ਆਓ ਸਾਰੀ ਗੁਰਸੰਗਤ, ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਦਸਾਂ ਗੁਰੂਆਂ ਦੀ ਆਤਮਿਕ ਜੋਤ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਕਿਰਪਾ ਕਰਿਓ। ਧੰਨ ਧੰਨ ਸਵਾਮੀ ਮਿੱਤ ਸਿੰਘ ਜੀ, ਧੰਨ ਧੰਨ ਸਵਾਮੀ ਦਰਬਾਰਾ ਸਿੰਘ ਜੀ, ਉਹਨਾਂ ਦੀ ਯਾਦ ਵਿੱਚ ਗੁਰੂ ਜੀ ਦੀ ਮੂਲ ਮੰਤਰ ਦੇ ਜਾਪ ਕਰਨੇ ਆ। ਧੰਨ ਧੰਨ ਸਵਾਮੀ ਜੋਰਾ ਸਿੰਘ ਜੀ, ਉਹਨਾਂ ਦੇ ਹੁਕਮਾਂ ਤੇ ਮਹਾਰਾਜ ਦੇ ਪ੍ਰਵਚਨਾਂ ਤੇ ਪੁਸ਼ਪ ਚਾੜ ਰਹੇ ਆ। ਕਿਰਪਾ ਕਰਿਓ, ਛਤਰ ਛਾਇਆ ਹੇਠ ਰੱਖਿਓ, ਜਾਪ ਕਰਨ ਦਾ ਬਲ ਦਿਓ, ਚੜ੍ਹਦੀ ਕਲਾ ਦੇ ਨਾਲ ਇਹ ਡਿਊਟੀ ਸਿਮਰਨ ਜਿਹੜਾ ਕਰੀਏ, ਐਸੀ ਕਿਰਪਾ ਕਰੋ ਬਸ ਚੱਲਦੇ ਹੀ ਰਹਿਣ। ਪਰ ਆ ਜਿਹੜੀ ਮਰਜ਼ਾਦਾ ਚਾਲੀ ਦਿਨਾਂ ਦੀ, ਇਹਦੀ ਇਜਾਜ਼ਤ ਦਿਓ ਤੇ ਅਸੀਂ ਅੱਗੇ ਬੇਨਤੀ ਕਰਦੇ ਹਾਂ ਤੁਹਾਡੇ ਤੇ, ਕਿਰਪਾ ਕਰੋ, ਫਿਰ ਆਪਾਂ ਆਰੰਭਤਾ ਕਰਾਂਗੇ। ਬੋਲੇ ਸੋ ਨਿਹਾਲ। ਇੱਕ ਵਾਰ ਫੇਰ ਬੋਲੇ ਸੋ ਨਿਹਾਲ। ਹਾਂ, ਇਹ ਆਪਾਂ ਪ੍ਰਵਾਨਗੀ ਲਈ ਆ ਵੀ ਸੱਚੇ ਪਾਤਸ਼ਾਹ ਕਿਰਪਾ ਕਰੋ, ਸਾਨੂੰ ਆਰੰਭਤਾ ਕਰਨ ਦਾ ਬਲ ਬਖਸ਼ੋ, ਕਿਉਂਕਿ ਗੁਰੂ ਤੋਂ ਪ੍ਰਵਾਨਗੀ ਪ੍ਰਾਪਤ ਕਰਨੀ ਇਹ ਬੜੇ ਕਰਮ ਭਾਗ ਨੇ। ਹੁਣ ਆਪਾਂ ਇਹ ਜਿਹੜਾ ਮੂਲ ਮੰਤਰ ਦਾ ਜਾਪ ਹੈ, ਇਹ ਮੈਂ ਪਹਿਲਾਂ ਵੀ ਬੇਨਤੀ ਕਰੀ ਗੁਰਸੰਗਤ ਨੂੰ, ਹੁਣ ਫੇਰ ਕਰਾਂ ਵੀ ਚਾਲੀ ਦਿਨ ਜਾਪ ਹੋਵੇਗਾ, ਕੱਲ ਤੋਂ ਆਰੰਭਤਾ ਹੋਵੇਗੀ ਇਸ ਵਕਤ। ਕਈ ਸੱਜਣ ਪੁੱਛਦੇ ਆ ਵੀ ਕਿੰਨੇ ਕੁ ਵਜੇ ਕਰ ਲੈਣਾ ਚਾਹੀਦਾ। ਇਹ ਖੁਸ਼ੀ ਹੈ, ਇੱਕ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਆਪਾਂ ਨੂੰ ਸਮਾਪਤੀ ਕਰਨੀ ਚਾਹੀਦੀ ਹੈ। ਚਾਰ ਘੰਟੇ, ਸਾਢੇ ਚਾਰ ਘੰਟੇ ਸਮਾਂ ਹੁੰਦਾ ਤਾਂ ਕਿ ਸੰਪੂਰਨਤਾ ਹੋ ਜਾਵੇ। ਇੱਕ ਵਜੇ ਆਰੰਭ ਕਰ ਸਕਦੇ ਆ। ਜੇ ਆਪਾਂ ਪੰਜ ਮਾਲਾ ਕਰਨੀ ਆ, ਜਿਹੜੇ ਅਭਿਆਸੀ ਲੋਕ ਆ ਉਹ ਤਾਂ ਸੱਤ ਅੱਠ ਮਿੰਟ ਦੇ ਵਿੱਚ ਬੜੇ ਸਹਿਜੇ ਕਰ ਲੈਂਦੇ ਆ। ਤੇ ਜੇ ਬੜੇ ਆਰਾਮ ਦੇ ਨਾਲ ਆਪਾਂ ਭਾਵੇਂ ਕੋਈ ਪਹਿਲੀ ਵਾਰੀ ਕਰਨ ਲੱਗਿਆ, ਬਾਰਾਂ ਮਿੰਟ ਦੇ ਵਿੱਚ ਇੱਕ ਮਾਲਾ ਤਾਂ ਬੜੇ ਪ੍ਰੇਮ ਨਾਲ ਸਹਿਜ ਹੋ ਜਾਂਦੀ ਹੈ। ਇੱਕ ਘੰਟੇ ਦੇ ਵਿੱਚ ਮੂਲ ਮੰਤਰ ਦਾ ਜਾਪ ਬੜੇ ਆਨੰਦ ਨਾਲ ਹੁੰਦਾ।
ਤੇ ਕਈ ਵਾਰ ਕਈ ਐਡੇ ਅਭਿਆਸੀ ਆ, ਉਹ ਕਹਿੰਦੇ ਜੀ ਮੈਂ ਅੱਧੇ ਘੰਟੇ 'ਚ ਕਰ ਲੈਣਾ। ਮੈਂ ਕਿਹਾ ਬਹੁਤ ਚੰਗੀ ਗੱਲ ਹੈ ਵੀ ਅਭਿਆਸ ਆ ਤੁਹਾਡਾ, ਅਭਿਆਸ ਚੰਗੀ ਗੱਲ ਹੈ, ਪਰ ਆਪਾਂ ਮੂਲ ਮੰਤਰ ਦਾ ਜਾਪ ਗੁਰੂ ਲਈ ਕਰਨਾ, ਤੇਜ਼ ਤੇਜ਼ੀ ਨਹੀਂ ਕਰਨੀ, ਪ੍ਰੇਮ ਨਾਲ ਕਰਨਾ। ਇੱਕ ਇੱਕ ਮਣਕੇ ਦੇ ਵਿੱਚ ਪ੍ਰੇਮ ਭਾਵਨਾ ਦੇ ਨਾਲ, ਸਰਧਾ ਨਾਲ, ਸਹਿਜੇ ਸਹਿਜੇ ਤੇ ਇਹਦਾ ਜਾਪ ਕਰਾਂਗੇ। ਪੰਜ ਮਾਲਾ ਔਰ ਚਾਲੀ ਦਿਨ ਇਹ ਜਾਪ ਆਪਾਂ ਕਰਾਂਗੇ। ਇੱਕ ਸੌ ਅੱਠ ਮਣਕੇ ਹੁੰਦੇ ਆ ਮਾਲਾ ਦੇ, ਜਿਵੇਂ ਆਹ ਮਾਲਾ ਵਾ, ਇੱਕ ਮਣਕਾ ਇਹਦਾ ਵਿਸ਼ੇਸ਼, ਇਹਨੂੰ ਮੇਰੂ ਵੀ ਮਣਕਾ ਕਹਿੰਦੇ ਆ, ਮੁੱਖ ਮਣਕਾ ਕਹਿੰਦੇ ਆ। ਇੱਥੋਂ ਆਰੰਭ ਕਰਕੇ ਇੱਥੋਂ, ਇੱਥੋਂ ਘੁਮਾ ਕੇ ਇੱਥੋਂ, ਤੇ ਇੱਕ ਮਣਕਾ ਲੈ ਲੈਣਾ ਤੇ ਫਿਰ ਜਾਪ ਕਰਕੇ ਅਗਲਾ ਮਣਕਾ। ਹੁਣ ਆਓ ਬੜੇ ਪ੍ਰੇਮ ਨਾਲ ਪਹਿਲਾਂ ਧਿਆਨ ਧਰੋ ਸਾਰੀ ਗੁਰਸੰਗਤ, ਤੇ ਫੇਰ ਬੜੇ ਪ੍ਰੇਮ ਨਾਲ ਆਪਾਂ ਬੋਲਾਂਗੇ, ਜਾਪ ਕਰਾਂਗੇ। ਸਾਰੀ ਗੁਰਸੰਗਤ ਇੱਕ ਮਨ ਚਿੱਤ ਹੋ ਕੇ ਪ੍ਰੇਮ ਨਾਲ ਇੱਕ ਰਸ ਆਵਾਜ਼ ਵਿੱਚ ਆਓ। ਮੂਲ ਮੰਤਰ ਦੀ ਆਰੰਭਤਾ ਦੀ ਸ਼ੁਰੂਆਤ ਕਰਨ ਵਾਸਤੇ ਗੁਰੂ ਮਹਾਰਾਜ ਦੇ ਦਰਬਾਰ ਵਿੱਚੋਂ ਇਹ ਬਖਸ਼ਿਸ਼ ਆਪਾਂ ਸਾਰੀ ਗੁਰਸੰਗਤ ਪ੍ਰੇਮ ਨਾਲ ਪ੍ਰਾਪਤ ਕਰੋ। ਆਓ ਜੀ। ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ। ਇਹ ਇੱਕ ਜਾਪ ਹੋ ਗਿਆ, ਫਿਰ ਅਗਲਾ ਮਣਕਾ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸੋ ਇਹ ਜਾਪ ਹੈ, ਪ੍ਰੇਮ ਨਾਲ ਕਰਨਾ।